ਅੱਜ ਬੇਬਸ ਮਾਂ ਇੱਕ ਅਜਿਹੀ ਕਗਾਰ ਤੇ ਖੜੀ ਹੈ, ਇੱਕ ਪਾਸੇ ਆਪਣੀ ਧੀ ਨੂੰ ਦੀ ਜ਼ਿੰਦਗੀ ਵਾਸਤੇ ਜਿਹੜੀ ਪਰਮਾਤਮਾ ਤੋਂ ਅਰਦਾਸ ਕਰ ਰਹੀ ਹੈ, ਧੀ ਹੈਗੀ, ਉਹਦੇ ਇਲਾਜ ਲਈ ਜਿਹੜਾ ਹੈਗਾ ਡਾਕਟਰਾਂ ਕੋਲ ਜਦੋਂ ਤੁਸੀਂ ਜਾਂਦੇ ਹੋ ਤਾਂ 40 ਲੱਖ ਰੁਪਏ ਦਾ ਖਰਚਾ ਦੱਸਿਆ ਜਾਂਦਾ ਹੈ।
ਇਹਨੂੰ 7ਵੇਂ ਮਹੀਨੇ ਦੀ 7 ਤਰੀਕ ਨੂੰ ਹੋਈ ਹੈ ਵੀਰੇ, ਤੇ ਪਤਾ ਉਦੋਂ ਨਹੀਂ ਪਤਾ ਲੱਗਿਆ ਸਾਨੂੰ, ਸ਼ਾਮ ਨੂੰ ਪਤਾ ਲੱਗਿਆ ਹੈਗਾ। ਫਿਰ ਉਹਨਾਂ ਨੇ ਇੱਥੇ ਬਠਿੰਡੇ ਵਾਲਿਆਂ ਨੇ ਚੰਡੀਗੜ੍ਹ ਭੇਜਤਾ, ਚੰਡੀਗੜ੍ਹ ਵਾਲਿਆਂ ਨੇ ਲੁਧਿਆਣੇ ਭੇਜਤਾ। ਉਹਨਾਂ ਨੇ ਦੱਸਿਆ ਹੈਗਾ ਵੀ 35 ਤੋਂ 40 ਲੱਖ ਰੁਪਈਆ ਲੱਗੂਗਾ ਇਹਦੇ 'ਤੇ, ਇੰਨਾ ਖਰਚਾ ਇਕੱਠਾ ਪੈਸੇ ਕਰ ਲਓ, ਫਿਰ ਇਲਾਜ ਟਰੀਟਮੈਂਟ ਚਾਲੂ ਕਰ ਦਿਆਂਗੇ।
ਕੋਈ ਹੈ ਕੋਈ ਕਰਦਾ ਇਹ ਜਾਂ ਜੀ ਜਿਹੜਾ ਹੈਗਾ ਕੋਈ ਮਦਦ ਕਰ ਸਕਦਾ ਜਾਂ ਤੁਹਾਡਾ ਹੱਥ ਜਿਹੜਾ ਵਟਾ ਸਕਦਾ ਜਾਂ ਫਿਰ ਜਿਹੜਾ ਪੈਸੇ ਦਾ ਇੰਤਜ਼ਾਮ ਕਰ ਸਕਦਾ ਹੈ?
ਮੇਰਾ ਤਾਂ ਕੋਈ ਵੀ ਨਹੀਂ ਭਰਾਵਾ, ਮੇਰੇ ਤਾਂ ਪਿੰਡ ਵਾਲੇ ਤਾਂ ਕੋਈ ਵੀ ਜਿਵੇਂ ਕੋਈ ਪੈਸੇ ਪਾਈ ਜਾਂਦੇ ਆ, ਮੇਰਾ ਤਾਂ ਉਹੀ ਹੈ ਜਿਹੜਾ ਮੇਰੇ ਔਖੇ ਟਾਈਮ ਮੇਰੇ ਨਾਲ ਖੜੂਗਾ। ਦੁਖੀ ਤਾਂ ਕੋਈ ਵੀ ਨਹੀਂ ਭਰਾਵਾ।
ਰਿਸ਼ਤੇਦਾਰ, ਪਿੰਡ ਵਾਲੇ, ਉਹਨਾਂ ਨੇ ਜਿੰਨੀ ਮਦਦ ਕਰਨੀ
ਪਿੰਡ ਵਾਲਿਆਂ ਨੇ ਕੀਤੀ ਆ। ਹਾਂਜੀ, ਪਿੰਡ ਵਾਲਿਆਂ ਨੇ ਤਾਂ ਗਰਾਈ ਇਕੱਠੀ ਕਰਕੇ ਵੀ ਮਗਰ ਭੇਜਤਾ। ਕੁਛ ਕੋਲੇ ਸੀ, ਉਹ ਵੇਚਾ ਵੱਟੀ ਕਰਕੇ ਇਦੋਂ ਪਹਿਲਾਂ 4 4.5 ਲੱਖ ਰੁਪਈਆ ਦੇਤਾ। ਹੁਣ ਹਿੰਮਤ ਨਹੀਂ ਰਹੇਗੀ, ਕਿੱਥੋਂ ਪੈਸੇ ਇਕੱਠੇ ਕਰਾਂ, ਕਿਹਦੀਆਂ ਰੋਜ਼ ਮਿੰਨਤਾਂ ਕਰਾਂ ਮੈਂ।
ਇਹ ਵੀ ਪਤਾ ਲੱਗਿਆ ਕਿ ਜਿਹੜਾ ਤੁਹਾਡੇ ਘਰ ਵਾਲੇ ਪਤੀ ਸੀਗੇ, ਉਹਨਾਂ ਦੀ ਵੀ ਡੈਥ ਹੋ ਗਈ। ਕਦੋਂ ਹੋਈ ਸੀ?
ਉਹਨਾਂ ਨੂੰ 12 ਸਾਲ ਹੋ ਗਏ ਮੁੱਕਿਆਂ ਨੂੰ, ਉਹ ਵੀ 22 ਦਿਨਾਂ 'ਚ ਖਤਮ ਹੋ ਗਏ।
ਕਿ ਮਨ ਬੜਾ ਦੁੱਖ ਹੁੰਦਾ ਫਿਰ ਦੇਖ ਕੇ।
ਇਦੋਂ ਪਹਿਲਾਂ ਮੈਂ 4 ਲੱਖ ਰੁਪਈਆ ਦੇਤਾ ਭਰਾਵਾ। ਹੁਣ ਕੋਈ ਕਮਾਈ ਦਾ ਸਾਧਨ ਨਹੀਂ, ਕੁਛ ਨਹੀਂ ਗਾ, ਜਵਾਕ ਛੋਟੇ ਆ। ਆਪ ਹੁੰਦਾ ਤਾਂ ਕਿਤੇ ਭੱਜਦਾ, ਮੈਂ ਕਿੱਥੇ ਭੱਜ।
ਆਉਂਦਾ ਹੈ ਦਿਮਾਗ 'ਚ, ਦਿਲ 'ਚ ਆਉਂਦਾ ਕਿ ਬਚਾ ਲਾਂਗੇ?
ਸੋਚਦੀ ਤਾਂ ਹੈਗੀ ਆ ਬਾਈ, ਪਰ ਕੀ ਕਰਾਂ ਮੈਂ, ਕਿਹੜੀ ਮਾਂ ਹੈਗੀ ਆ ਜਵਾਕ ਨੂੰ ਬਰਦਾਸ਼ਤ ਕਰ ਲੂਗੀ?
ਅੱਜ ਦੀ ਇਹ ਕਹਾਣੀ ਇੱਕ ਬੇਬਸ ਮਾਂ ਦੀ ਕਹਾਣੀ ਹੈ। ਬੇਹੱਦ ਭਾਵੁਕ ਕਰਨ ਵਾਲੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਕਿ ਉਹਨਾਂ ਦੀ ਬੇਟੀ ਜਿਹੜੀ ਹੈ ਬੋਨ ਮੈਰੋ ਦੀ ਦਿੱਕਤ ਆਉਂਦੀ ਹੈਗੀ, ਜਿਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਤੇ ਕਰੀਬ ਇਲਾਜ ਤੇ 40 ਲੱਖ ਰੁਪਏ ਦਾ ਜਿਹੜਾ ਖਰਚਾ ਦੱਸਿਆ ਜਾਂਦਾ ਹੈ। ਬੇਬਸ ਮਾਂ ਆਪਣੇ ਘਰ ਦੇ ਵਿੱਚ ਪਏ ਗਹਿਣੇ ਗੱਟੇ ਸਭ ਕੁਝ ਵੇਚ ਕੇ ਇਲਾਜ ਕਰਨ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਪੈਸੇ ਦੀ ਜਿਹੜੀ ਕਮੀ ਹੈਗੀ, ਉਸ ਤੋਂ ਬਾਅਦ ਜਿਹੜਾ ਹੈਗਾ ਅੱਜ ਬੇਬਸ ਮਾਂ ਇੱਕ ਅਜਿਹੀ ਕਗਾਰ ਤੇ ਖੜੀ ਹੈ। ਇੱਕ ਪਾਸੇ ਆਪਣੀ ਧੀ ਨੂੰ ਦੀ ਜ਼ਿੰਦਗੀ ਵਾਸਤੇ ਜਿਹੜੀ ਪਰਮਾਤਮਾ ਤੋਂ ਅਰਦਾਸ ਕਰ ਰਹੀ ਹੈ, ਤਾਂ ਉੱਥੇ ਹੀ ਪੰਜਾਬ ਜਾਂ ਪੰਜਾਬੀ ਜਿਹੜੇ ਲੋਕ ਹੈਗੇ ਉਹਨਾਂ ਤੋਂ ਮਦਦ ਦੀ ਜਿਹੜੀ ਹੈ ਗੁਹਾਰ ਲਾ ਰਹੀ ਹੈ ਕਿ ਸ਼ਾਇਦ ਕੋਈ ਮਦਦਗਾਰ ਉਹਨਾਂ ਤੱਕ ਪਹੁੰਚੇਗਾ ਤੇ ਉਹਨਾਂ ਦੀ ਬੇਟੀ ਨੂੰ ਨਵੀਂ ਜ਼ਿੰਦਗੀ ਮਿਲੇਗੀ। ਸਾਡੇ ਨਾਲ ਪਰਿਵਾਰ ਹੈਗਾ, ਬੇਬਸ ਮਾਂ ਵੀ ਸਾਡੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਹ ਹਾਲਾਤ ਕਿਸ ਤਰ੍ਹਾਂ ਦੇ ਬਣੇ, ਕਿਵੇਂ ਆਪਣੀ ਧੀ ਨੂੰ ਬਚਾਉਣ ਦੇ ਲਈ ਉਹ ਕੋਸ਼ਿਸ਼ ਕਰ ਰਹੀ ਹੈ, ਲੋਕਾਂ ਤੱਕ ਜਿਹੜੀ ਮਦਦ ਦਾ ਜਿਹੜਾ ਹੱਥ ਫੈਲਾ ਰਹੀ ਹੈ। ਕੀ ਨਾਮ ਕੀ ਹੈ ਤੁਹਾਡਾ? ਕਿਹੜੇ ਪਿੰਡ ਦਾ?
ਪਰਮਜੀਤ ਹਿੰਮਤਪੁਰੇ ਦੇ।
ਅੱਛਾ, ਦੇਖਿਆ ਤੁਸੀਂ ਬੜੇ ਬੇਬਸ ਇੱਕ ਜਿਹੜਾ ਹੈਗਾ, ਹੁਣ ਤੁਸੀਂ ਬੇਹੱਦ ਭਾਵੁਕ ਹੋ ਰਹੇ ਸੀਗੇ ਕਿ ਜਿਹੜੀ ਤੁਹਾਡੀ ਧੀ ਹੈਗੀ ਉਹਦੇ ਇਲਾਜ ਲਈ ਜਿਹੜਾ ਹੈਗਾ ਡਾਕਟਰਾਂ ਕੋਲ ਜਦੋਂ ਤੁਸੀਂ ਜਾਂਦੇ ਹੋ ਤਾਂ 40 ਲੱਖ ਰੁਪਏ ਦਾ ਖਰਚਾ ਦੱਸਿਆ ਜਾਂਦਾ ਹੈ। ਕਿ ਇਹ ਹੋਇਆ ਕੀ ਹੈ, ਦਿੱਕਤ ਕਦੋਂ ਹੋਈ ਹੈ ਕਿ ਐਡੀ ਵੱਡੀ ਜਿਹੜੀ ਬਿਮਾਰੀ ਕਿਵੇਂ ਹੋ ਗਈ ਕਿ 40 ਲੱਖ ਰੁਪਏ ਜਿਹੜਾ ਡਾਕਟਰਾਂ ਵੱਲੋਂ ਮੰਗ ਲਿਆ ਗਿਆ?
ਇਹਨੂੰ 7ਵੇਂ ਮਹੀਨੇ ਦੀ 7 ਤਰੀਕ ਨੂੰ ਹੋਈ ਹੈ ਵੀਰੇ। ਤੇ ਪਤਾ ਉਦੋਂ ਨਹੀਂ ਪਤਾ ਲੱਗਿਆ ਸਾਨੂੰ, ਸ਼ਾਮ ਨੂੰ ਪਤਾ ਲੱਗਿਆ ਹੈਗਾ। ਫਿਰ ਉਹਨਾਂ ਨੇ ਇੱਥੇ ਬਠਿੰਡੇ ਵਾਲਿਆਂ ਨੇ ਚੰਡੀਗੜ੍ਹ ਭੇਜਤਾ, ਚੰਡੀਗੜ੍ਹ ਵਾਲਿਆਂ ਨੇ ਲੁਧਿਆਣੇ ਭੇਜਤਾ। ਉਹਨਾਂ ਨੇ ਦੱਸਿਆ ਹੈਗਾ ਵੀ 35 ਤੋਂ 40 ਲੱਖ ਰੁਪਈਆ ਲੱਗੂਗਾ ਇਹਦੇ 'ਤੇ, ਇੰਨਾ ਖਰਚਾ ਇਕੱਠਾ ਪੈਸੇ ਕਰ ਲਓ, ਫਿਰ ਇਲਾਜ ਟਰੀਟਮੈਂਟ ਚਾਲੂ ਕਰ ਦਿਆਂਗੇ। ਇੱਕ ਮਹੀਨਾ ਜਮ੍ਹਾਂ ਅੰਦਰ ਰੱਖਾਂਗੇ, 3 ਮਹੀਨੇ ਉੱਥੇ ਹੀ ਰੱਖਾਂਗੇ ਲੁਧਿਆਣੇ।
ਇਹ ਪਰਿਵਾਰ 'ਚ ਹੋਰ ਕੌਣ ਕੌਣ ਹੈ ਕਿ ਜਿਹੜਾ ਹੈਗਾ ਕੋਈ ਹੈ ਕੋਈ ਕਰਦਾ ਇਹ ਜਾਂ ਜੀ ਜਿਹੜਾ ਹੈਗਾ ਕੋਈ ਮਦਦ ਕਰ ਸਕਦਾ ਜਾਂ ਤੁਹਾਡਾ ਹੱਥ ਜਿਹੜਾ ਵਟਾ ਸਕਦਾ ਜਾਂ ਫਿਰ ਜਿਹੜਾ ਪੈਸੇ ਦਾ ਇੰਤਜ਼ਾਮ ਕਰ ਸਕਦਾ ਹੈ?
ਉਹ ਮੇਰਾ ਤਾਂ ਕੋਈ ਵੀ ਨਹੀਂ ਭਰਾਵਾ, ਮੇਰੇ ਤਾਂ ਪਿੰਡ ਵਾਲੇ ਤਾਂ ਕੋਈ ਵੀ ਜਿਵੇਂ ਕੋਈ ਪੈਸੇ ਪਾਈ ਜਾਂਦੇ ਆ, ਮੇਰਾ ਤਾਂ ਉਹੀ ਹੈ ਜਿਹੜਾ ਮੇਰੇ ਔਖੇ ਟਾਈਮ ਮੇਰੇ ਨਾਲ ਖੜੂਗਾ। ਦੁਖੀ ਤਾਂ ਕੋਈ ਵੀ ਨਹੀਂ ਭਰਾਵਾ।
ਕੀ ਕਿੰਨੇ ਬੱਚੇ ਕਿੰਨੇ ਆ ਤੁਹਾਡੇ ਜਿਹੜੇ ਪਰਿਵਾਰ 'ਚ?
ਤਿੰਨ ਕੁੜੀਆਂ ਇੱਕ ਮੁੰਡਾ।
ਅੱਛਾ, ਇਹ ਵੀ ਪਤਾ ਲੱਗਿਆ ਕਿ ਜਿਹੜਾ ਤੁਹਾਡੇ ਘਰ ਵਾਲੇ ਪਤੀ ਸੀਗੇ ਉਹਨਾਂ ਦੀ ਵੀ ਡੈਥ ਹੋ ਗਈ, ਕਿਦੋਂ ਹੋਈ ਸੀ?
ਉਹਨਾਂ ਨੂੰ 12 ਸਾਲ ਹੋ ਗਏ ਮੁੱਕਿਆਂ ਨੂੰ, ਉਹ ਵੀ 22 ਦਿਨਾਂ 'ਚ ਖਤਮ ਹੋ ਗਏ।
ਅੱਛਾ, ਸੋ ਫਿਰ ਬੱਚਿਆਂ ਨੂੰ ਪੜ੍ਹਾਇਆ ਲਿਖਿਆ ਇੱਥੋਂ ਤੱਕ ਪਹੁੰਚਾਇਆ ਕਿਵੇਂ?
ਦਿਹਾੜੀਆਂ ਦੱਪੇ ਕਰ ਕਰਕੇ ਵੀਰੇ ਇੱਕ ਮੱਝ ਰੱਖੀ ਸੀਗੀ, ਬਸ ਉਹ ਦੁੱਧ ਵੇਚ ਕੇ ਟਾਈਮ ਪਾਸ ਕੀਤਾ। ਕੁਛ ਪੈਨਸ਼ਨ ਆ ਜਾਂਦੀ ਸੀ ਮੇਰੀ, ਚੱਲ ਆਪਦਾ ਟਾਈਮ ਪਾਸ ਕਰਦੀ ਸੀ ਮੈਂ ਜਵਾਕਾਂ ਨੂੰ ਵੇਖ ਵੇਖ ਕੇ।
ਤੇ ਅੱਜ ਜਿਹੜੀ ਇੱਕ ਮੁਸੀਬਤ ਜਿਹੜੀ ਐਡੀ ਵੱਡੀ ਜਿਹੜੀ ਖੜੀ ਹੋ ਗਈ ਕਿ ਧੀ ਜਿਹੜੀ ਹੈ ਕਹਿੰਦੇ ਪੜ੍ਹਾਈ 'ਚ ਵੀ ਬਹੁਤ ਜਿਹੜੀ ਹੁਸ਼ਿਆਰ।
ਹਾਂਜੀ, ਮੈਰੀਟੋਰੀਅਸ ਸਕੂਲ 'ਚ ਆਈ ਸੀ ਬਠਿੰਡੇ, 8 ਦਿਨਾਂ ਤੋਂ ਬਸ ਆਹ ਮੁਸੀਬਤ ਪੈ ਗਈ ਇਹਦੇ 'ਤੇ, ਹੁਣ ਪਈ ਹੈ ਵਿਚਾਰੀ।
ਦੇਖ ਕੇ ਮਨ ਬੜਾ ਦੁੱਖ ਹੁੰਦਾ ਫਿਰ ਦੇਖ ਕੇ।
ਇਦੋਂ ਪਹਿਲਾਂ ਮੈਂ 4 ਲੱਖ ਰੁਪਈਆ ਦੇ ਤਾ ਭਰਾਵਾ। ਹੁਣ ਕੋਈ ਕਮਾਈ ਦਾ ਸਾਧਨ ਨਹੀਂ, ਕੁਛ ਨਹੀਂ ਗਾ, ਜਵਾਕ ਛੋਟੇ ਆ। ਆਪ ਹੁੰਦਾ ਤਾਂ ਕਿਤੇ ਭੱਜਦਾ, ਮੈਂ ਕਿੱਥੇ ਭੱਜਾਂ? 2 ਮਹੀਨੇ ਹੋ ਗਏ ਘਰ ਛੱਡੇ ਨੂੰ ਮੈਨੂੰ।
ਇੱਥੇ ਫਿਰ ਬਠਿੰਡੇ ਤੁਸੀਂ ਆਏ, ਫਿਰ ਇੱਥੇ ਕਿਰਾਏ 'ਤੇ ਲੈਣਾ ਪਿਆ। ਹੁਣ ਤਾਂ ਡੇਲੀ ਦਾ ਜਿਹੜਾ ਖਰਚਾ ਹੈਗਾ, ਇਹਦੀ ਦਵਾਈ ਜਿਹੜੀ ਚੱਲ ਰਹੀ ਹੈ ਬੇਟੇ ਦੀ।
ਹਾਂਜੀ, ਕਿਰਾਏ 'ਤੇ ਲੈ ਕੇ ਬੈਠੇ ਹੈਗੇ ਆ। ਹੁਣ 8 ਦਿਨ ਹੋ ਗਏ, ਸੈੱਲ ਚੜਾਏ ਸੀ, ਨਹੀਂ ਚੜਾਏ ਗਏ, ਖੂਨ ਰਹਿ ਗਿਆ 5 ਗ੍ਰਾਮ। ਰਾਤ ਹੀ ਰਿਪੋਰਟ ਕਰਾਈ ਆ, ਹੁਣ ਅੱਜ ਲੈ ਕੇ ਜਾਂਦੇ ਆ ਭਰਾਵਾ। ਡੇਲੀ ਵੀ 4-5 ਹਜ਼ਾਰ ਮੈਂ ਕਿੱਥੋਂ ਲੈ ਕੇ ਆਵਾਂ?
ਕੁਝ ਰਿਸ਼ਤੇਦਾਰ, ਪਿੰਡ ਵਾਲੇ, ਉਹਨਾਂ ਨੇ ਜਿੰਨੀ ਮਦਦ ਕਰਨੀ ਸੀ।
ਪਿੰਡ ਵਾਲਿਆਂ ਨੇ ਕੀਤੀ ਆ। ਹਾਂਜੀ, ਪਿੰਡ ਵਾਲਿਆਂ ਨੇ ਤਾਂ ਗਰਾਈ ਇਕੱਠੀ ਕਰਕੇ ਵੀ ਮਗਰ ਭੇਜਤਾ। ਕੁਛ ਕੋਲੇ ਸੀ, ਉਹ ਵੇਚਾ ਵੱਟੀ ਕਰਕੇ ਇਦੋਂ ਪਹਿਲਾਂ 4, 4.5 ਲੱਖ ਰੁਪਈਆ ਦੇਤਾ। ਹੁਣ ਹਿੰਮਤ ਨਹੀਂ ਰਹੇਗੀ, ਕਿੱਥੋਂ ਪੈਸੇ ਇਕੱਠੇ ਕਰਾਂ, ਕਿਹਦੀਆਂ ਰੋਜ਼ ਮਿੰਨਤਾਂ ਕਰਾਂ ਮੈਂ?
ਹੁਣ ਵੇਚਣ ਨੂੰ ਵੀ ਨਹੀਂ ਕੁਛ ਰਹਿ ਗਿਆ ਕਿ ਜਿਹੜੀ ਚੀਜ਼ ਤੋਂ ਜਿਹੜਾ ਵੇਚ ਕੇ।
ਕੁਛ ਨਹੀਂ ਸੀ, ਘਰ ਰਹਿ ਗਿਆ ਪੱਲੇ ਬਾਈ, ਉਹ ਵੀ ਬਕਾਊ ਕਰ ਰੱਖਿਆ ਮੈਂ ਤਾਂ, ਉਹ ਵੀ ਤਿੰਨ ਚਾਰ ਮਰਲਿਆਂ 'ਚ।
ਗਏ ਸੀ ਕਿਸੇ ਕੋਲੇ ਕੋਈ ਮਦਦ ਵਾਸਤੇ ਜਾਂ ਸਰਕਾਰ ਕੋਲੇ ਕੋਈ? ਕਹਿੰਦੇ ਕਿ ਸਰਕਾਰ ਜਿਹੜੀ ਹੈ ਮਦਦ ਕਰ ਰਹੀ ਹੈ ਸਿਹਤ ਪੱਖੋਂ ਜਿਹੜਾ ਹੈਗਾ ਲੋਕਾਂ ਦੀ।
ਨਹੀਂ, ਇਦੋਂ ਪਹਿਲਾਂ ਕਿਤੇ ਨਹੀਂ ਆ, ਹੁਣ ਫੋਨ ਆਉਣ ਲੱਗੇ ਹੈਗੇ ਆ ਵੀ ਭਾਈ ਅਸੀਂ ਜ਼ਰੂਰ ਇਲਾਜ ਕਰਾਵਾਂਗੇ। ਸਾਰਿਆਂ ਦੀ ਧੀ ਆ, ਕਦੇ ਕਿਸੇ ਦਾ ਆ ਜਾਂਦਾ, ਕਦੇ ਕਿਸੇ ਦਾ। ਜਦੋਂ ਇਲਾਜ ਹੋਊਗਾ ਉਦੋਂ ਪਤਾ ਲੱਗਣਾ ਵੀ ਕੁੜੀ ਦਾ ਇਲਾਜ ਹੋ ਗਿਆ। ਹਾਂਜੀ।
ਗੱਲ ਕਰਦੀ ਹੈ ਕੁੜੀ ਤੁਹਾਡੇ ਨਾਲ?
ਇਹ ਹਾਂ, ਇਹ ਤਾਂ ਬੋਲਦੀ ਆ, ਹੁਣ ਤਾਂ ਸੁੱਤੀ ਪਈ ਆ।
ਹਾਂ।
ਜਦੋਂ ਸੈੱਲ ਚੜ੍ਹ ਜਾਂਦੇ ਆ ਉਦੋਂ 2-3 ਦਿਨ ਬਸ ਵਧੀਆ ਰਹਿੰਦੀ ਹੈਗੀ ਆ, ਫਿਰ ਉਵੇਂ ਹੋ ਜਾਂਦੀ ਹੈ।
ਸੁਪਨੇ ਬੜੇ ਵੱਡੇ ਵੱਡੇ ਸੋਚੇ ਇਹਦੇ ਵਾਸਤੇ ਤੁਸੀਂ।
ਬਥੇਰੇ ਵੱਡੇ ਨੇ, ਆਪ ਨਹੀਂ ਬਥੇਰੇ ਵੱਡੇ ਸੋਚੇ ਸੀ ਵਿਚਾਰੀ ਨੇ, ਕੀ ਪਤਾ ਸੀ ਰੱਬ ਤੋੜ ਕੇ ਰੱਖ ਦੂਗਾ। 11ਵੀਂ ਕਲਾਸ 'ਚ ਇਹ ਦੋ ਹੀ 6 ਦਿਨ ਹੀ ਗਈ ਆ ਬਸ, ਨਹੀਂ ਗਈ ਗੀ। ਵਿਚਾਰੀ ਘਰ ਛੱਡ ਕੇ ਆਈ ਸੀ, ਹੁਣ 2 ਮਹੀਨੇ ਹੋ ਗਏ ਮੈਂ ਛੱਡ ਰੱਖਿਆ।
ਡਾਕਟਰਾਂ ਕੋਲੇ ਜਦੋਂ ਗਏ ਆ, ਫਿਰ ਕਿਵੇਂ ਕਰੋਗੇ ਆਹ ਸਭ ਕੁਝ ਜਿਹੜਾ ਹੈਗਾ? ਕੋਈ ਹੈ ਤੁਹਾਡੇ ਕੋਲੇ ਕੋਈ ਬਣਾਇਆ ਇੰਤਜ਼ਾਮ ਕਿ ਕਿਵੇਂ ਹੋਊਗਾ ਕਿ ਜਿਹੜਾ ਇਹਨੂੰ?
ਕੁਛ ਨਹੀਂ ਭਰਾਵਾ, ਕੁਛ ਨਹੀਂ ਗਾ, ਬਸ ਸਰਕਾਰ ਹੈ, ਕਰੂਗੀ ਤਾਂ ਠੀਕ ਹੈ, ਨਾ ਕਰੂਗੀ ਤਾਂ ਤਾਂ ਠੀਕ ਹੈ। ਮੈਂ ਤਾਂ ਰੱਬ ਤੇ ਸਿੱਟਿਆ ਹੈਗਾ ਜਾਂ ਸਰਕਾਰ ਤੇ ਸਿੱਟਿਆ, ਮੇਰੇ ਕੋਲੇ ਤਾਂ ਕੁਛ ਵੀ ਨਹੀਂ ਬਚਿਆ ਹੈਗਾ।
ਵਿਸ਼ਵਾਸ ਹੈਗਾ, ਉਮੀਦ ਹੈਗੀ ਕਿ ਜਿਹੜੇ ਪੰਜਾਬੀ ਹੈਗੇ, ਜਿਹੜੇ ਬਹੁਤ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਮਦਦ ਕਰਦੇ ਆ ਲੋਕਾਂ ਦੀ ਮਦਦ, ਆਪਾਂ ਦੇਖਿਆ ਹੀ ਹੈ ਬਹੁਤ ਲੋਕਾਂ ਦੀ ਮਦਦ ਕਰਦੇ ਹੋਣੇ, ਕੀ ਇਸ ਧੀ ਦੀ ਵੀ ਜਿਹੜੀ ਕੋਈ ਮਦਦ ਕਰਨ ਵਾਸਤੇ?
ਮਦਦ ਵੀ ਬਾਈ ਅੱਜ ਕੱਲ੍ਹ ਲੋਕ ਤਕੜਿਆਂ ਦੀ ਕਰਦੇ ਆ, ਮਾੜਿਆਂ ਦੀ ਕੋਈ ਨਹੀਂ ਕਰਦਾ ਗਾ ਕਿਸੇ ਗਰੀਬ ਦੀ। ਪਰ ਲੋਕ ਆਂਹਦੇ ਆ ਵੀ ਕੋਈ ਨਹੀਂ ਭਾਈ ਜ਼ਰੂਰ ਕਰਾਂਗੇ, ਕਰੀ ਵੀ ਜਾਂਦੇ ਆ ਵਿੱਚ ਵਿਚਾਰੇ ਜਿਹੜੇ ਕੋਈ ਹੈਗੇ ਆ।
ਪਰ ਉਹਨਾਂ ਨੇ ਕਹਿੰਦੇ ਨਾ ਕਿ ਰਕਮ ਬਹੁਤ ਵੱਡੀ ਹੈਗੀ, 40 ਲੱਖ।
ਜੇ ਤਾਂ ਕੋਈ 5-7 ਲੱਖ ਰੁਪਈਆ ਹੁੰਦਾ ਨਾ ਤਾਂ ਮੈਂ ਘਰ-ਬਾਰ ਵੇਚ ਕੇ ਚੱਲ ਕੋਈ ਗੱਲ ਨਹੀਂ ਸੀ, ਮੈਂ ਕਿਰਾਏ 'ਤੇ ਬਹਿ ਜਾਂਦੀ, ਜਿਵੇਂ ਵੀ ਬਹਿੰਦੀ, ਮੈਂ ਰੋਟੀ ਮੰਗ ਕੇ ਖਾ ਲੈਂਦੀ। ਪਰ ਰਕਮ 35 ਤੋਂ 40 ਲੱਖ ਰੁਪਈਆ ਕਿਹਾ, 1.5 ਸਾਲ ਇਲਾਜ ਚੱਲਣਾ ਇਹਦਾ, 40 ਲੱਖ ਰੁਪਈਆ ਤਾਂ ਇੱਕ ਮਹੀਨੇ ਮਹੀਨੇ 'ਚ ਉਹਨਾਂ ਨੂੰ ਦੇਣਾ, ਅੱਗੇ ਵੀ ਤਾਂ ਦਵਾਈ ਚੱਲਣੀ ਆ।
ਤੇ ਫਿਰ ਜਿਹੜੇ ਕਹਿੰਦੇ ਬੋਨ ਮੈਰੋ ਜਿਹੜੀ ਹੈ, ਫਿਰ ਇਹਦੇ ਵਾਸਤੇ ਕੋਈ ਨਾ ਕੋਈ ਡੋਨਰ ਵੀ ਮੰਗਾਉਣਗੇ, ਫਿਰ ਉਹ ਕੋਈ ਉਹਦਾ ਵੀ ਇੰਤਜ਼ਾਮ ਕੀਤਾ ਕਿ ਨਹੀਂ ਕੀਤਾ?
ਇਹਨਾਂ ਨੇ ਕਿਹਾ CMC ਵਾਲਿਆਂ ਨੇ ਵੀ ਅਸੀਂ ਹਾਂਜੀ ਵੀ ਬਾਹਰੋਂ ਮਹਾਰਾਸ਼ਟਰ ਚੋਂ ਆਊਗਾ ਡੋਨਰ, ਮਹੀਨੇ ਨੂੰ ਮਿਲ ਜੇ, 10 ਦਿਨਾਂ ਨੂੰ ਮਿਲ ਜੇ, 1.5 ਮਹੀਨੇ ਨੂੰ ਮਿਲ ਜੇ, ਜਦੋਂ ਮਿਲ ਗਿਆ ਉਦੋਂ ਅਸੀਂ ਚਾਲੂ ਕਰ ਦਿਆਂਗੇ, ਤੁਸੀਂ ਪੈਸੇ ਇਕੱਠੇ ਕਰੋ।
ਪਰ ਐਂ ਵੀ ਦਿੱਕਤ ਹੈਗੀ ਕਿ ਜਿਹੜਾ ਤੀਜੇ ਦਿਨ ਜਿਹੜਾ ਇਹਨੂੰ ਸੈੱਲ ਚੜਾਉਣੇ ਪੈਂਦੇ ਆ, ਦਿੱਕਤ ਜਿਹੜੀ ਬਹੁਤ ਆ ਜਾਂਦੀ ਹੈ।
ਹਾਂ, ਜਿਹੜੇ ਪੈਸੇ ਇਕੱਠੇ ਹੁੰਦੇ ਆ ਉਹ ਮੈਂ ਲਾਈ ਜਾਂਦੀ ਹਾਂ, ਨਜਾਇਜ਼ ਪੈਸੇ ਲੱਗੀ ਜਾਂਦੇ ਆ। ਜਿਹੜੇ ਇਕੱਠੇ ਹੁੰਦੇ ਆ ਉਹ ਐਂ ਲੱਗ ਜਾਂਦੇ ਆ ਵਿਚਾਰੀ 'ਤੇ। ਤੀਜੇ ਦਿਨ ਹੁਣ ਕੌਣ ਸੂਈਆਂ ਲਵਾ ਲੂਗਾ? ਇਹ ਤਾਂ ਵਿਚਾਰੀ ਧੰਨ ਆ ਜਿਹੜੀ ਲਵਾਈ ਜਾਂਦੀ ਹੈ। ਕਦੇ ਤਾਂ ਪਿੱਟਦੀ ਹੈ ਖੜੀ ਹੋ ਹੋ ਕੇ ਵੀ ਮੈਂ ਨਹੀਂ ਜਾਂਦੀ ਹਸਪਤਾਲ, ਫਿਰ ਲੈ ਜਾਂਦੀ ਹਾਂ।
ਤਕਲੀਫ ਹੁੰਦੀ ਹੈ ਬਿਲਕੁਲ। ਆਉਂਦਾ ਹੈ ਦਿਮਾਗ 'ਚ, ਦਿਲ 'ਚ ਆਉਂਦਾ ਕਿ ਬਚਾ ਲਾਂਗੇ?
ਸੋਚਦੀ ਤਾਂ ਹੈਗੀ ਆ ਬਾਈ, ਪਰ ਕੀ ਕਰਾਂ ਮੈਂ, ਕਿਹੜੀ ਮਾਂ ਹੈਗੀ ਆ ਜਵਾਕ ਨੂੰ ਬਰਦਾਸ਼ਤ ਕਰ ਲੂਗੀ?
ਹੌਸਲਾ ਰੱਖੋ ਪਰਮਾਤਮਾ ਤੇ, ਪਰਮਾਤਮਾ ਹੀ ਜਿਹੜਾ ਸਭ ਕੁਝ ਕਰਨ ਵਾਲਾ ਹੈਗਾ। ਉਹ ਨਾ ਕੋਈ ਨਾ ਕੋਈ ਜਿਹੜਾ ਹੈਗਾ ਮਦਦ ਜਿਹੜਾ ਬਿਲਕੁਲ ਹੋਊਗੀ, ਕੋਈ ਨਾ ਕੋਈ ਅੱਗੇ ਜ਼ਰੂਰ ਆਏਗਾ।
ਚੰਗਾ ਬਾਈ, ਕੋਈ ਆ ਜੇ, ਕੁੜੀ ਦਾ ਇਲਾਜ ਹੋ ਜੇ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੇਰੀ ਕੁੜੀ ਸਹੀ ਹੋ ਜੇ, ਮੈਂ ਤਾਂ ਰੋਟੀ ਵੀ ਮੰਗ ਕੇ ਖਾ ਲੂੰਗੀ।
ਨਹੀਂ, ਬਿਲਕੁਲ ਪਰਮਾਤਮਾ। ਸੋ ਇਹ ਤਸਵੀਰਾਂ ਹੈਗੀਆਂ ਜਿਹੜੀਆਂ ਬੇਹੱਦ ਭਾਵੁਕ ਕਰਨ ਵਾਲੀਆਂ ਹੈਗੀਆਂ। ਇੱਕ ਮਾਂ ਜਿਹੜੀ ਹੈ ਬੇਬਸ ਹੈ, ਉਸ ਦੀ ਧੀ ਜਿਹੜੀ ਹੈਗੀ ਅੱਜ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈਗੀ। ਲੋੜ ਹੈ 40 ਲੱਖ ਰੁਪਏ ਦੀ। ਅਸੀਂ ਪੰਜਾਬ ਅਤੇ ਪੰਜਾਬੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਆ, ਅਸੀਂ ਅਪੀਲ ਕਰਦੇ ਹਾਂ ਕਿ ਇਸ ਮਾਂ ਦੀ ਬੇਬਸੀ ਨੂੰ ਦੇਖਦੇ ਹੋਏ ਮਦਦ ਦਾ ਹੱਥ ਲੈ ਕੇ ਆਉਣ, ਤੇ ਇੱਕ ਅਸੀਂ ਉਮੀਦ ਵੀ ਕਰਦੇ ਹਾਂ ਕਿ ਕੋਈ ਨਾ ਕੋਈ ਮਦਦਗਾਰ ਜ਼ਰੂਰ ਇਸ ਧੀ ਦੀ ਜ਼ਿੰਦਗੀ ਬਚਾਉਣ ਲਈ ਅੱਗੇ ਆਵੇਗਾ। ਇਹਨਾਂ ਦੇ ਨਾਲ ਆਪਾਂ ਇਹਨਾਂ ਦਾ ਫੋਨ ਨੰਬਰ ਵੀ ਆਪਾਂ ਸ਼ੇਅਰ ਕਰ ਲੈਣਾ ਕਿ ਆਖਰ ਕਿਸੇ ਨੇ ਜੇਕਰ ਇਹਨਾਂ ਦੇ ਨਾਲ ਕੋਈ ਗੱਲ ਕਰਨੀ ਹੈ ਜਾਂ ਫਿਰ ਪੈਸੇ ਪਾਉਣੇ ਆ ਤਾਂ ਉਹ ਕਿਸ ਨੰਬਰ 'ਤੇ ਪਾਉਣ, ਕਿਹੜਾ ਨੰਬਰ ਕਿਸ 'ਤੇ ਜਿੱਥੇ ਤੁਹਾਡੇ ਨਾਲ ਜਿਹੜਾ ਹੈਗਾ ਕੋਈ ਗੱਲਬਾਤ ਕਰਕੇ ਜਿਹੜਾ ਹੈਗਾ ਤੁਹਾਨੂੰ ਪੈਸੇ ਜਿਹੜੇ ਪਾ ਸਕਦਾ?
ਪੈਸੇ ਤਾਂ ਮੇਰੇ ਮੁੰਡੇ ਵਾਲੇ ਨੰਬਰ 'ਤੇ ਪੈਂਦੇ ਆ ਬਾਈ, 82890 46657।
ਸੋ ਬੇਟੀ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਤਸਵੀਰਾਂ ਬਿਲਕੁਲ ਦਿਖਾ ਦਿੰਦੇ ਹੈਗੇ। ਇਹੀ ਉਹ ਬੇਬਸ ਮਾਂ ਹੈ ਅਤੇ ਉਹ ਜਿਹੜੀ ਧੀ ਹੈਗੀ, ਕਹਿੰਦੇ ਹੈਗੇ ਕਿ ਬਹੁਤ ਹੁਸ਼ਿਆਰ ਹੈ। ਮੈਰੀਟੋਰੀਅਸ ਸਕੂਲ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਕਿਸੇ ਵੀ ਮੈਰੀਟੋਰੀਅਸ ਸਕੂਲ ਦੇ ਵਿੱਚ ਇਹ ਜਿਹੜਾ ਆਪਣਾ ਦਾਖਲਾ ਲੈ ਸਕਦੇ ਹੈਗੇ, ਕਿਉਂਕਿ ਹੁਸ਼ਿਆਰ ਇੰਨੀ ਹੈ। ਕੋਸ਼ਿਸ਼ ਜ਼ਰੂਰ ਕਰਦੇ ਹਾਂ, ਮਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਉਹ ਆਪਣੀ ਧੀ ਨੂੰ ਜਿਹੜਾ ਹੈਗਾ ਇੱਕ ਵਾਰੀ ਗੱਲਬਾਤ ਕਰਨ ਜੇ ਕਰ ਸਕਦੀ ਹੈ ਤਾਂ ਜਗਾ ਜ਼ਰੂਰ ਦੇਣ। ਕਹਿੰਦੇ ਕਿ ਬੜੀ ਤਕਲੀਫ ਹੁੰਦੀ ਹੈ ਜਦੋਂ ਸੈੱਲ ਜਿਹੜੇ ਹੈ ਹਰ ਤੀਜੇ ਦਿਨ ਜਿਹੜੇ ਇਸ ਨੂੰ ਸੈੱਲ ਚੜਾਏ ਜਾਂਦੇ ਹੈ ਅਤੇ ਕਰੀਬ ਜਿਹੜਾ ਬੋਨ ਮੈਰੋ ਦਾ ਜਿਹੜਾ ਹੈਗਾ ਡੋਨਰ ਜਿਹੜਾ ਹੈਗਾ ਉਹ ਬਾਹਰੋਂ ਆਵੇਗਾ ਤਾਂ ਉਸ ਦੇ ਲਈ ਕਰੀਬ 40 ਲੱਖ ਰੁਪਏ ਦਾ ਖਰਚਾ ਜਿਹੜਾ ਡਾਕਟਰਾਂ ਵੱਲੋਂ ਦੱਸਿਆ ਗਿਆ ਅਤੇ ਹੁਣ ਉਮੀਦ ਜਿਹੜੀ ਹੈ ਉਹਨਾਂ ਦੀ ਸਿਰਫ ਰੱਬ ਅਤੇ ਕਿਸੇ ਮਦਦਗਾਰ 'ਤੇ ਜਿਹੜੀ ਟਿਕੀ ਹੋਈ ਹੈ। ਅਸੀਂ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਵੀਡੀਓ ਜਿਹੜੀ ਹੈ ਕਿਸੇ ਮਦਦਗਾਰ ਤੱਕ ਪਹੁੰਚੇ ਅਤੇ ਇਸ ਬੇਬਸ ਮਾਂ ਦੀ ਜਿਹੜੀ ਬੇਬਸੀ ਹੈ ਅਤੇ ਉਸ ਧੀ ਦੀ ਜਿਹੜੀ ਹੈ ਜ਼ਿੰਦਗੀ ਬਚਾਉਣ ਲਈ ਮਦਦ ਦਾ ਹੱਥ ਅੱਗੇ ਵਧਾਵੇ।